ਇੱਧਰ ਕਮਾ ਲੋ ਇਹ ਇੱਧਰ ਦਸ ਰੁਪਏ ਹੈਗੇ ਸਾਰੇ ਹਾਂ ਇਹਦਾ ਸਵਿਚ ਆਫ ਹੈਗਾ ਇਹਦਾ ਥਰੂ ਇਹਦਾ ਥਰੂ ਪੈਸੇ ਲਿੰਦੇ ਮੈਂ ਤੁਹਾਨੂੰ ਮੈਡਲ ਫਿਰ ਦਿਖਾ ਦਾਂ ਦਿਖਾਈ ਦਿਖਾਈ ਇਹਦੇ ਮੇਰਾ ਨਾਮ ਬਲਜੀਤ ਸਿੰਘ ਜੀ ਪਿੰਡ ਮੇਰਾ ਮਹਾਵਾ ਦੋ ਮੁੰਡਿਆਂ ਦੇ ਮੈਂ ਪੈਸੇ ਦਿੱਤੇ ਨੇ ਇੰਗਲੈਂਡ ਕਿ ਹੋਇਆ ਤਾ ਕੋਈ ਜਿਹੜੀ ਠੱਗੀ ਹੋਈ ਆ ਇੰਗਲੈਂਡ ਇੰਗਲੈਂਡ ਜਨਵਰੀ ਨਾਲ ਪਹੇਲੇ ਸਾਡੇ ਕੋ ਕਿੰਨੇ ਕੀ ਨਾਮ ਸੀ ਉਹਦਾ ਬੰਦੇ ਉਹਦਾ ਨਾਲ ਇੱਕ ਜਿਹੜਾ ਜਿਹਦੇ ਘਰ ਕੰਮ ਕਰਦੇ ਜੈਂਟਰੀ ਦਾ ਉਹਦਾ ਨਾਮ ਬਲਦੇਵ ਸਿੰਘ ਸੀ ਤੇ ਜਿਹੜੀ ਮੈਡਮ ਹੈ ਉਹਦਾ ਨਾਮ ਕੁਮਿੰਦਰ ਕੌਰ ਹੈ ਉਹਦੇ ਘਰ ਵਾਲੇ ਦਾ ਨਾਮ ਜਰਨੈਲ ਸਿੰਘ ਆ ਤੇ ਇਹ ਸਾਰੇ ਬੰਦੇ ਇੱਕ ਉਹਦੇ ਘਰ ਹੀ ਬਲਦੇਵ ਸਿੰਘ ਦੇ ਘਰੇ ਦਫਤਰ ਬਣਾਇਆ ਹੈ ਕਿੰਨੇ ਲੋਕਾਂ ਨਾਲ ਠੱਗੀ ਹੋਈ ਆ ਇਹ ਜੀ 15 ਜਣੇ ਨੇ है। अच्छा 15 ਜਾਨਾ ਕਿੱਥੇ ਜਾਣ ਦਾ ਲਾਲਜ ਤੁਹਾਨੂੰ ਚਾਂਸ ਇਹ ਕੈਨੇਡਾ ਬ੍ਰਿਟੇਨ ਜਾਣਾ ਕਿ ਅਸਟ੍ਰੇਲੀਆ ਜਾਣਾ ਸਾਰੇ ਰੋਖ ਵਕੀ ਦੇਸ਼ਾਂ ਦੇ ਦਿੱਤੇ ਅੱਛਾ ਕਿੰਨੀ ਟੋਟਲ ਅਮਾਉਂਟ ਦੇ ਚੁੱਕੇ ਨੇ ਸਾਰੇ ਲੋਕ ਇਹ ਸਾਰੇ ਜਿੰਨੇ ਜਿੰਨੇ ਨੇ ਕਿਤੀ ਕਿ 15 ਦਿਨ ਤੱਕ 14 ਦਿਨ ਤੱਕ 8-8 ਦੇ ਹਿਸਾਬ ਨਾਲ ਲੱਗਦਾ ਕਿ 7 ਦੇ ਟੋਟਲ ਕਿੰਨੀ ਅਮਾਉਂਟ ਹੋ ਗਈ ਹੈ ਟੋਟਲ ਉਹਦੇ ਹਿਸਾਬ ਨਾਲ ਤੇ 1 ਲੱਖ 1 ਕਰੋੜ ਤੇ 8 ਲੱਖ ਰੁਪਇਆ ਬਣ ਇੱਕ ਕਰੋੜ ਤੇ 8 ਲੱਖ ਰੁਪਏ ਦੀ ਜਿਹੜੀ ਠੱਗੀ ਵਜਈ ਹੈ ਜਿਹੜੀ ਪੇਮੈਂਟ ਕੀਤੀ ਹੈ ਤੁਸੀਂ ਉਹ ਬਾਈ ਕੈਸ਼ ਦਿੱਤੀ ਹੈ ਜਾਂ ਬੈਂਕ ਤੋਂ ਦਿੱਤੀ ਬੈਂਕ ਤੋਂ ਬੰਦਿਆਂ ਨੇ ਕੈਸ਼ ਦਿੱਤੀ ਆ ਅਧਿਆਪਨਦਾਰੇ ਦੇ ਅਕਾਊਂਟ ਚ ਪਾਇ ਤਹੇ ਚੈੱਕ ਹਨ ਉਹ ਪਹਿਲਾਂ ਸਾਡਾ ਥੋੜਾ ਬੋਧ ਰੋਲਾ ਪਾਦੇ ਭਾਈ ਸਾਨੂੰ ਵਿਆਜ ਵਾਲੇ ਬੜੇ ਤੰਗ ਕਰਦੇ ਨੇ ਇਹਨਾਂ ਸਾਨੂੰ ਲੱਖ ਲੱਖ ਦੇ ਚੈੱਕ ਦਿੱਤੇ ਵੀ ਤੁਸੀਂ ਜਿਹੜਾ ਜਿਹੜਾ ਵਿਆਜ ਆਗਾ ਤੁਸੀਂ ਦੇ ਦਿਓ ਜਦੋਂ ਤਰੀਕ ਆਈ ਤੇ ਮੁਰਕਿਆ ਚੈੱਕ ਸਾਡੇ ਗੇਮ ਚ ਉਹਦੇ ਵਿੱਚ ਆਂਦੇ ਪੈਸੇ ਨਾਲ ਚੈੱਕ ਨਾਲ ਲਾਇਓ ਤੇ ਤੁਹਾਨੂੰ ਪੈਸੇ ਦੇ ਦਿੰਨੇ ਇਹ ਗੱਲ ਵਾਹ ਚੌਥਾ ਮਹੀਨਾ ਫੇਰ ਚੜ ਗਿਆ ਜਿਹੜੇ ਚੈੱਕ ਦਿੱਤੇ ਨੇ ਉਹ ਕਿਸ ਨੇ ਦਿੱਤੇ ਨੇ ਜਨੈਲ ਸਿੰਘ ਦੇ ਨਾਂ ਤੇ ਜਨੈਲ ਸਿੰਘ ਦੇ ਨਾਂ ਹਾਂਜੀ ਹਾਂਜੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗਦੇ ਹੋਈ ਹੈ ਕਿ ਸਾਡੇ ਪਾਸਪੋਰਟ ਵੀ ਦੇ ਦੇ ਸਾਡੇ ਪਾਸਪੋਰਟ ਵੀ ਇਹਨਾਂ ਕੋਲ ਤੇ ਸਾਡੇ ਕਿੰਨੇ ਜਣਿਆਂ ਦੇ ਪਾਸਪੋਰਟ ਨੇ ਸਾਰੇ 15 ਜਣਿਆਂ ਦੇ ਪਾਸਪੋਰਟ 15 ਜਣਿਆਂ ਦੇ ਹਾਂਜੀ ਤੇ ਜੀ ਤੁਸੀਂ ਮਿਲੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ 20 ਵਾਰ ਮੀਟਿੰਗ ਰੱਖੀ ਹੈ ਨਾ ਅੱਛਾ ਜੀ ਫਿਰ ਇਹ ਕਰਕੇ ਟਾਈਮ ਜ਼ਿਆਦਾ ਲੰਘ ਗਿਆ ਜਦੋਂ ਮੈਡਮ ਮਿਲਦੀ ਹੈ ਨਾ ਇਹਦਾ ਬੱਚਾ 8-9 ਸਾਲ ਦਾ ਨੇ ਗੋਦੀ ਚ ਪਾਲਿਆ ਨਾ ਇਹਨੇ ਕਿਹਾ ਬਾਬੇ ਸ਼ਹੀਦਾਂ ਨੂੰ ਮੇਰਾ ਮੂੰਹ ਆ ਕਿ ਜੇ ਮਦਦ ਨਾ ਕੋ ਠੱਗੀ ਕਰਾ ਚ ਕੋ ਫੇਰਾ ਫੇਰੀ ਕਰਾ ਦਫਤਰ ਕਿੱਥੇ ਬਣਾਇਆ ਸੀ ਇਹਨਾਂ ਨੇ ਦਫਤਰ ਬਲਦੇਵ ਸਿੰਘ ਦੇ ਘਰੇ ਬਣਾਇਆ ਹੈ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਹੈ ਪਹਿਲਾ ਸੰਦੂਕ ਲੋੜੀ ਬਣਾਇਆ ਹੈ ਸ਼ਾਟੇ ਸ਼ਾਟੇ ਮੁੜ ਕੇ ਇਹਨਾਂ ਉੱਥੋਂ ਹੀ ਪਰੇ ਇੱਕ ਬਸੰਤ ਆਇਆ ਮੈਨੂੰ ਨਾਲ ਹੀ ਉੱਥੇ ਡੈ ਕੇ ਮੁੜ ਕੇ ਇਥੋਂ ਜਿੱਦਾਂ ਰੋਲਾ ਪਿਆ ਬੰਦਿਆਂ ਨੇ ਪਾਇਆ ਤੇ ਉਹ ਘਰ ਵਾਲੇ ਨੇ ਕੱਢ ਦਿੱਤਾ ਵੀ ਪਾਉ ਵੀ ਨੇ ਇਹੋ ਜੇ ਪੁਲਿਸ ਕੰਪਲੇਂਟ ਕਰਾਇਆ ਇਹਦੇ ਕਮਿਸ਼ਨ ਸਾਹਿਬ ਨੇ ਰਿਕਾਜ ਦਿੱਤੀ ਅਸੀਂ ਹਾਂਜੀ ਇੱਕ ਮਹੀਨਾ ਦੇ 5 ਦਿਨ ਹੋ ਗਏ ਅੱਜ ਅੱਛਾ ਤੇ ਕੋਈ ਕਿਸੇ ਨੇ ਕੋਈ ਕਾਰਵਾਈ ਕੋਈ ਕਾਰਵਾਈ ਯਾਰ ਇੱਥੇ 1 ਰੁ ਹਰ ਕਿ ਮੁੜ ਕੇ ਫਿਰ ਅਸੀਂ ਆ ਕੇ ਪ੍ਰਧਾਨ ਸਾਹਿਬ ਜੀ ਨਹੀਂ ਹੁੰਦੀ ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏ ਫਿਰ ਅਸੀਂ ਕਿਸਾਨ ਜੁੜੀਆਂ ਨਾਲ ਅੱਗੇ ਬੇਨਤੀ ਕੀਤੀ ਆ ਕਿ ਭਾਈ ਸਾਡੀ ਮਦਦ ਕੀਤੀ ਜਾਵੇ ਠੀਕ ਹੈ ਕਿ ਆਪਣੇ ਜਥੇਬੰਦ ਨਾਂ ਦੱਸ ਕੇ ਤੁਸੀਂ ਦੱਸੋ ਵੀ ਅੱਜ ਇੱਥੇ ਪਹੁੰਚੇ ਹੋ ਕੀ ਮਸਲਾ ਹੈ ਮੈਂ ਜੀ ਕਾਬਲ ਸਿੰਘ ਬਹਾਵਾ ਨਜ਼ਦੀਕ ਟਾਰੀਵਾਗਾ ਬਾਰਡਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪਰੇਦਾਰ ਬੇਨਤੀ ਆ ਪੀਏ ਜਿਹੜੇ ਅੱਕੇ ਹੋਏ ਲੋਕਾਂ ਦੇ ਕੋਲੋਂ ਜਿਹੜੇ ਫਰਜੀ ਏਜੰਟ ਨੇ ਉਹਨਾਂ ਦੇ ਕੋਲ ਅੱਕੇ ਹੋਏ ਸਾਡੇ ਆ ਵੀਰ ਜਿਹੜੇ ਤੁਹਾਡੇ ਕੈਮਰੇ ਦੇ ਵਿੱਚ ਹੁਣੇ ਕੈਜ ਹੋਏ ਨੇ ਇੱਕ ਸਾਡੀ ਭੈਣ ਬੜਾ ਰੋ ਰੋ ਕੇ ਤੁਹਾਨੂੰ ਆਪਣਾ ਦੁੱਖ ਦੱਸ ਰਹੀ ਆ ਇਹਨਾਂ ਕੋਈ ਅੱਜ ਤੋਂ 3 ਸਾਲ ਪਿਛਲੇ ਧਾਕੇ ਦੇ ਵਿੱਚ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕੁਝ ਵੀਰ ਇਹਨਾਂ ਨੇ ਆਪ ਪਰਸਨਲ ਪੈਸੇ ਦਿੱਤੇ ਕਿਸੇ ਏਜੰਟ ਨੂੰ ਉਹ ਬਲਦੇਵ ਸਿੰਘ ਏਜੰਟ ਆ ਤੇ ਉਹਦੇ ਨਾਲ ਇੱਕ ਕੋਈ ਲੇਡੀਸ ਆ ਜਿਹੜੀ ਅਕਵਿੰਦਰ ਕੋਰ ਪਤਨੀ ਜਰਨੈਲ ਸਿੰਘ ਗੋਲਦੀ ਜਿਹਦਾ ਸੀਨੀਅਰ ਆ ਇਹ ਸੀਨੀਅਰ ਆ ਅਕਵਿੰਦਰ ਕੋਰ ਸੀਨੀਅਰ ਦੱਸਦੇ ਆ ਇਨਾ ਭੱਲਾ ਕਲੋਨੀ ਸ਼ਰਾਟਾ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਆਫਿਸ ਫਰਜੀ ਆਫਿਸ ਬਣਾਇਆ ਸੀਗਾ ਤੇ ਉਹਦੇ ਵਿੱਚ ਇਹਨਾਂ ਕਿਹਾ ਵੀ ਤੁਹਾਡੇ ਬੇਟਿਆਂ ਨੂੰ ਅਸੀਂ ਬਾਹਰ ਘੇੜ ਦਾਂਗੇ 14 ਬੱਚੇ ਨੇ ਸਾਡੇ ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਆ ਤੇ ਜਾਂ ਸਾਰੇ ਦੇ ਸਾਰੇ ਹੀ ਉਤਰਾਂ ਦੇ ਉਤਰਾਂ ਰਹਿ ਗਏ ਨੇ ਹੁਣ ਇਹ ਭੈਣ ਇੱਕ ਸਾਡੀ ਹੁਣੇ ਸਾੜਨਾ ਤੁਹਾਡੇ ਕੈਮਰੇ ਦੇ ਵਿੱਚ ਆਈ ਸੀਗੀ ਕਿ ਰੋ ਰੋ ਕੇ ਆਪਣਾ ਦਰਦ ਦੱਸ ਰਹੀ ਐ ਇੱਕ ਬੇਟਾ ਇਹਦਾ ਐਕਸਪਾਇਰ ਹੋ ਗਿਆ ਵਾ ਤੇ ਦੂਸਰਾ ਬੇਟਾ ਵੀ ਜਿਹੜਾ ਇਹਦਾ ਉਹੀ ਵਿਚਾਰਾ ਇਧਰ ਕੱਖਾਂ ਹੌਲਾ ਤੁਰੇ ਤੁਰਦਾ ਆਪਣਾ ਘਰ-ਬਾਰ ਵੇਚ ਕੇ ਇਸਨੇ ਤੇ ਫੇਰ ਉਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ। ਵੇਖੋ ਇਹ ਜਿਹੜੇ ਏਜੰਟ ਫਰਜੀ ਏਜੰਟ ਬਣੇ ਨੇ ਜਿਹੜੇ ਚੰਗਾ ਕੋਈ ਕੰਮ ਕਰਦੇ ਜਿਹੜੇ ਸਾਡੇ ਬੱਚਿਆਂ ਨੂੰ ਬਾਹਰ ਨਿਊਜ਼ੀਲੈਂਡ, ਅੰਗਲੈਂਡ, ਕੈਨੇਡਾ ਵਗੈਰਾ ਭੇਜਦੇ ਅਮਰੀਕਾ ਭੇਜਦੇ ਨੇ ਇਹ ਉਹਨਾਂ ਦਾ ਰਿਐਕਸ਼ਨ ਨੂੰ ਖਰਾਬ ਕਰਦੇ ਨੇ। ਮੈਂ ਪ੍ਰਸ਼ਾਸਨਗਾਰੀ ਬੇਨਤੀ ਕਰਦਾ ਕਿਸਾਨ ਜਥੇਬੰਦੀ ਵੱਲੋਂ ਕਿ ਜੇਕਰ ਇਹੋ ਜਿਹੇ ਫਰਜੀ ਤੁਸੀਂ ਏਜੰਟਾਂ ਦੇ ਕਾਰਵਾਈ ਨਹੀਂ ਪਾਉਣੀ ਤੇ ਪਬਲਿਕ ਦੇ ਇਸੇ ਤਰ੍ਹਾਂ ਖਰਾਬ ਹੁੰਦੀ ਰਹੂਗੀ। ਅੱਜ ਤੋਂ ਪਿਛਲੇ ਮਹੀਨੇ ਸੀਪੀ ਸਾਹਿਬ ਨੂੰ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀਗੀ ਤੇ 1 ਮਹੀਨਾ ਦੇ 6 ਦਿਨ ਹੋ ਗਏ ਹਾਲੀਓ ਜਿਹੜੇ ਐਸਚਓ ਸਾਹਿਬ ਨੂੰ ਇਹਨਾਂ ਨੇ ਗਾਂ ਮਾਰ ਕੀਤੀ ਆ ਉਹਨੇ ਇੱਕ ਵਾਰ ਨਹੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਅਸੀਂ ਤੁਹਾਡੇ ਦੇ ਜਿਹੜੇ ਬੰਦਿਆਂ ਨੇ ਆਹ ਥੋੜਾ ਥੋੜਾ ਕੀਤਾ ਵਾ ਵੀ ਇਹਨਾਂ ਦੇ ਕੀ ਕਾਰਵਾਈ ਕਰਨੀ ਆ ਕੱਲ ਜਦੋਂ ਮੇਰੇ ਇਹਨਾਂ ਨਾਲ ਗੱਲ ਭਾਧੀ ਤੇ ਉਹਦੇ ਗੋਲਡੀ ਦੇ ਡੈਡੀ ਨੇ ਕਿਹਾ ਮੈਂ ਇੱਕ ਐਸਚਓ ਰਿਟਾਇਰ ਹੋਇਆ ਵਾਂ ਮੈਨੂੰ ਮੇਰੇ ਬੇਟੇ ਬਾਰੇ ਨਹੀਂ ਪਤਾ ਮੈਨੂੰ ਮੇਰੀ ਨੌ ਬਾਰੇ ਨਹੀਂ ਪਤਾ ਕਿੱਥੇ ਰਹਿੰਦੇ ਨੇ ਵੇਖੋ ਮੈਂ ਇੱਕ ਇਨਸਾਨ ਆ ਮੈਨੂੰ ਨਹੀਂ ਪਤਾ ਮੇਰਾ ਪੁੱਤ ਕਿੱਥੇ ਰਹਿੰਦਾ ਮੇਰੀ ਨੌ ਕਿਤੇ ਰਿੰਦੀ ਮੇਰੀ ਧੀ ਕਿਤੇ ਰਿੰਦੀ ਆ ਉਹ ਕਹਿੰਦਾ ਮੈਂ ਇੱਕ ਐਸਐਚਓ ਰਟਾਇਰ ਹੋਇਆ ਵਾਂ ਸੰਧੂ ਕਲੋਨੀ ਵਿੱਚ ਆਹਰੇ ਰਹਿ ਰਿਹਾ ਤੇ ਮੈਂ ਇੱਕ ਮਾਨਦਰ ਆ ਡਿਫੈਂਸ ਕਲੋਨੀ ਕਹਿੰਦਾ ਮੈਂ ਇੱਕ ਰਟਾਇਰ ਹੋਇਆ ਵਾਂ ਤੇ ਮੈਂ ਇੱਕ ਮਾਨਦਰ ਐ ਸੱਚੋਂ ਵੇਖੋ ਤੂੰ ਮਾਨਦਰ ਰਹੇਗਾ ਤੇ ਜਦੋਂ ਕਿਸੇ ਬੱਚੇ ਨੇ ਕਿਸੇ ਨੇ ਠੱਗੀ ਮਾਰੀ ਤੇ ਪਿਓ ਦਾ ਨਾਮ ਪਹਿਲਾਂ ਆਉਣਾ ਵੀ ਤੇਰੇ ਪਿਓ ਦਾ ਨਾਮ ਹੀ ਆ ਤੇਰੇ ਦਾਦੀ ਦਾ ਨਾਮ ਹੀ ਆ ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਤੇ ਐਸਐਚਓ ਰਟਾਇਰ ਹੋ ਗਏ ਮਾਨਦਰ ਬਣ ਕੇ ਤੁਹਾਨੂੰ ਤੇ ਰਿਵਾਰਡ ਮਿਲ ਗਿਆ ਦਰਬਾਰਤ ਤੋਂ ਮਿਲ ਗਿਆ ਤੇ ਜਿਹੜੇ ਤੇਰੇ ਨੌ ਪੁੱਤ ਨੇ ਠੱਗੀ ਮਾਰੀ ਉਹਨਾਂ ਨੂੰ ਵੀ ਪੇਸ਼ ਕਰ ਮਾਂਗੇ ਆ ਵੀ ਅਸੀਂ ਕਹਿੰਨੇ ਆ ਵੀ ਉਹ ਫਰਜੀ ਏਜੰਟ ਨੂੰ ਪੁੱਛਿਆ ਜਾਵੇ ਵੀ ਜਿਹੜੀ ਤੂੰ ਇਹਨਾਂ ਨਾਲ ਠੱਗੀ ਮਾਰੀ ਉਹਨਾਂ ਨੇ ਜਦੋਂ ਤੂੰ ਚੈੱਕ ਘੜ ਘੜ ਦਿੱਤੇ ਆ ਉਹਨਾਂ ਨੂੰ ਪਰਨੋਡ ਲਿਖਲੇ ਦਿੱਤੇ ਆ ਵੀ ਮੈਂ ਤੁਹਾਡੇ ਤੋਂ ਪੈਸੇ ਲੈ ਕੇ ਵਾਪਸ ਕਰੂੰਗਾ ਜੇਕਰ ਉਹ ਨਾ ਕੀਤਾ ਉਹਨੇ ਕੁਝ ਤੇ ਮੈਂ ਸਰਵਨ ਸਿੰਘ ਪਨੇਰ ਜੀ ਨਾਲ ਮੇਰੀ ਗੱਲ ਹੋਈ ਇਹਨਾਂ ਦੀ ਵੀ ਗੱਲ ਹੋਈ ਉਹਨਾਂ ਨੇ ਮੇਰੀ ਡਿਊਟੀ ਲਈ ਆ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆਪਣੇ ਜਥੇਬੰਦੀ ਵੱਲੋਂ ਜੇਕਰ ਉਹਨਾਂ ਇਹਨਾਂ ਦੇ ਪੈਸੇ ਨਾ ਮੋੜੇ ਤਾਂ ਅਗਲੀ ਕਾਰਵਾਈ ਜਿਹੜੀ ਆ ਅਸੀਂ ਕਿਸਾਨ ਸੰਘਰਸ਼ ਕਮੇਟੀ ਉਹਨਾਂ ਨਾਲ ਜਿੱਠਾਂਗੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਜ ਆਪ ਤੇ ਚਲੋ ਨਹੀਂ ਜਨਾਬ ਤੇ ਕੁਰਸੀ ਦੇ ਤੁਸੀਂ ਮਾਲਕ ਜੀ ਠੀਕ ਆ ਡਿਸਟ੍ਰਿਕਟ ਅੰਮ੍ਰਿਤਸਰ ਦੇ ਪਰ ਤੁਸੀਂ ਜਿਹੜਾ ਆਫਸਰ ਦੀ ਸੀਨੀਅਰ ਮਾਨਦਾਰ ਅਫਸਰ ਦੀ ਜੀ ਡਿਊਟੀ ਲਈ ਆ ਹੋਰ ਕਿਸੇ ਅਫਸਰ ਦੀ ਡਿਊਟੀ ਲਾ ਦੇ ਜੋ ਨਹੀਂ ਉਹ ਕੰਮ ਕਰਦਾ ਹੋਰ ਕਿ ਇਹਦੀ ਡਿਊਟੀ ਸਾਨੂੰ ਆਪ ਜੀ ਦੇ ਵਿਸ਼ਵਾਸ ਆ ਐਸਐਸਪੀ ਸਾਹਿਬ ਤੇ ਵਿਸ਼ਵਾਸ ਹੁੰਦਾ ਸੀਪੀ ਸਾਹਿਬ ਤੇ ਵਿਸ਼ਵਾਸ ਹੁੰਦਾ ਕਿ ਉਹ ਸਾਡੇ ਕੰਮ ਨੂੰ ਸਾਡੇ ਨੂੰ ਸੁਣਨਗੇ ਪਰ 1 ਮਹੀਨਾ 5 ਦਿਨ ਹੋ ਗਏ ਜਿਹੜੀ ਉਹਨਾਂ ਡਿਊਟੀ ਲੱਗੀ ਉਹਨਾਂ ਹਾਲੇ ਤੱਕ ਕੋਈ ਕਤਾਈ ਵਰਤੀ ਆ ਕੋਈ ਕੰਮ ਨਹੀਂ ਹੋਇਆ ਅਸੀਂ ਬੇਨਤੀ ਕਰਦੇ ਹਾਂ ਜੇ ਐਕਸ਼ਨ ਨਾ ਹੋਇਆ ਅਸੀਂ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਫਿਰ ਉਹਦੇ ਘਰ ਦੇ ਬੂਹੇ 'ਤੇ ਧਰਨਾ ਲਾਵਾਂਗੇ ਫਿਰ ਜੋ ਸਾਡੇ ਕਾਰਵਾਈ ਕਰਨੀ ਕਿਸੇ ਨੇ ਕਰ ਦੇਵੇ ਸਾਨੂੰ ਹਰਬੰਸ ਲਾਲ ਕਿੱਥੇ ਰਹਿਣ ਵਾਲੇ ਤੁਸੀਂ ਮੈਂ ਕੋਟ ਖਾਲਸਾ ਅੱਛਾ ਕੀ ਠੱਗੀ ਹੋਈ ਤੁਹਾਡੇ ਨਾਲ ਸਰ ਮੈਨੂੰ ਉਹਨਾਂ ਨੇ ਚਾਂਸਾ ਦਿੱਤਾ ਵੀ ਮੈਂ ਯੂਕੇ ਭੇਜਦਾਂਗਾ ਬਿਲਕੁਲ ਇਹਨਾਂ ਨੇ ਬਲਦੇਵ ਸਿੰਘ ਅੱਛਾ ਜੀ ਅਕਵਿੰਦਰ ਕੋ ਕਿੰਨੇ ਪੈਸੇ ਦਿੱਤੇ ਤੁਸੀਂ 18 ਲੱਖ ਰੁਪਏ 18 ਲੱਖ ਆਹ ਬਾਈ ਕੈਸ਼ ਦਿੱਤਾ ਮੈਨੂੰ ਉਹਨਾਂ ਨੇ ਲੱਖ ਰੁਪਏ ਚੈੱਕ ਦਿੱਤਾ ਮੁੜ ਕੇ ਵਾਪਸ ਕੰਮ ਵੀ ਤੁਹਾਨੂੰ ਲੱਖ ਲੱਖ ਕਰਕੇ ਵਾਪਸ ਦੇ ਦਾਂਗੇ ਅੱਛਾ ਜੀ ਤੇ ਅਸੀਂ ਚੈੱਕ ਲਾਇਆ ਬੈਂਕ 'ਚ ਉਹਦਾ ਨੀਮੂ ਮੇਰੇ ਕੋ ਮੇਰੇ پاس ਨਹੀਂ ਹੋਇਆ ਪੁਲਿਸ ਕੰਪਲੇਂਟ ਪੁਲਿਸ ਕੰਪਲੇਂਟ ਕੀਤੀ ਸਰ ਚਰਨਜਨਮਰ ਕਮੇਟੀ ਨੂੰ ਕਮਿਸ਼ਨਰ ਦੇ ਉਹਨਾਂ ਨੇ ਉਹ ਕਾਰਵਾਈ ਕਰਨ ਤੇ ਪਰਚਾ ਘਟਾਓ ਤੇ ਫਿਰ ਅਸੀਂ ਕਿਸਾਨ ਜੁੜੀ ਨਕੇ ਬੇਨਤੀ ਕੀਤੀ ਵੀ ਸਾਡੀ ਮਦਦ ਕੀਤੀ ਜਾਵੇ ਵੀ ਸਾਡੇ ਪੈਸੇ ਵਾਪਸ ਮਿਲੇ ਜਾਣ ਤੁਹਾਡਾ ਪਾਸਵਰਡ ਮਿਲੇ ਜੇ ਕਿੰਨੇ ਕੁ ਬੰਦੇ ਹੈਗੇ ਜਿਨ੍ਹਾਂ ਨਾਲ ਸੱਜੀ ਵਿੱਚ 15 ਬੰਦੇ ਸੀ ਸਰ ਸਾਰੇ ਲੋਕ ਕਿਥੋਂ ਦੇ ਹਨ ਸਾਰੇ ਲੋਕਲ ਹੀ ਹੈ ਏਜੰਟ ਕਿੰਨੇ 파ਟਨਰ ਹੈਗੇ ਏਜੰਟ ਤਿੰਨੇ ਜਾਨੇ ਸਰ ਅਕਵਿੰਦਰ ਕੋਰ ਵਾਈਫ ਆਫ ਜਰਨੈਲ ਸਿੰਘ ਆਫ ਗੋਲਡੀ ਤੇ ਬਲਦੇਵ ਸਿੰਘ ਬਲਦੇਵ ਬਲਦੇਵ ਸਿੰਘ ਥਰੂ ਉਹਦੇ ਘਰ ਹੀ ਪੈਸੇ ਦਿੱਤੇ ਆ ਸਾਨੂੰ ਸਾਰੀਆਂ ਰਿਕਾਰਡਿੰਗਾਂ ਟਿਕ ਠੀਕ ਉਹ ਤੇ ਮੈਂ ਦਿਖਾ ਦਿੰਦਾ ਟਿਕਟ ਟਿਕ ਨਹੀਂ ਠੀਕ ਜੀ ਮੈਡਮ ਉਹ ਤੇ ਕਿ ਭਰੀ ਕਿਤੇ ਬਹੁਤ ਜ਼ਿਆਦਾ ਟਿਕਟ ਭਰੀ ਸੀ ਇਹਨੇ ਮੈਂ ਇੱਕ ਬਹੁਤੰਗਰਾ ਪੂਰਾ ਹੋ ਗਿਆ ਉਹ ਇੱਕ ਬਹੁਤੰਗਰਾ ਹੁੰਦਾ ਟੈਂਸ਼ਨ ਨਹੀਂ ਕਿ ਕੀ ਆਉ ਉਹ ਤੇ ਮੈਂ ਕੀ ਕਰਾ ਹੁਣ ਮੈਂ ਮੈਨੂੰ ਇਹਨਾਂ ਨੇ ਸੜਕ ਤੇ ਲਿਆਦਾ ਮੈਨੂੰ ਇਹਨਾਂ ਨੇ ਆਪ ਹੀ ਗਿਆ ਸੀ ਤਰ੍ਹਾਂ ਮੈਂ ਗੱਲ ਨਹੀਂ ਤੇਰੇ ਨਾਲ ਨਹੀਂ ਕਰਦੇ ਨਹੀਂ ਕਰਦੇ ਨਿੱਕਾ ਜਿਹਾ ਬੱਚਾ ਲੈ ਕੇ ਝੋਲੀ ਉੱਤੇ ਲੈ ਲੈ ਕੇ ਬਹੁਤ ਸੋਹਾ ਖੰਦੀ ਰਹੀ ਹੈਗੀ ਹੈ ਇਹਨਾਂ ਨੇ ਮੇਰਾ ਕੋਈ ਹੰਸ ਦਵਾਈ ਨਹੀਂ ਕੀਤੀ ਕਿ ਮੈਂ ਬਹੁਤ ਜ਼ਿਆਦਾ ਇਹਨਾਂ ਅੱਗੇ ਬਹੁਤ ਮਿੰਤਾ ਕੀਤੀ ਗਈਆਂ ਠੀਕ ਹੈ ਜੀ ਸਰ ਕੀ ਮਾਮਲਾ ਜਿਹੜਾ ਜਿਹੜਾ ਤੁਹਾਡੇ ਕੋ ਮਾਮਲਾ ਆ ਜਿੰਨਾ ਤੇ ਠੱਗੀ ਹੋਈ ਜਿੰਨਾ ਦੇ ਨਾਲ ਬਾਹਰ ਜਾਣ ਨੂੰ ਲੈ ਕੇ ਇਹ ਸਰ ਕੋਈ ਆਪਣੇ ਠਾਰਾ ਕਿੜ ਦਾ ਹੈਗੇ ਨਹੀਂ ਇਹਨਾਂ ਵੱਲ ਆਪਾ ਦਫਤਰ ਸੁਭਰ ਹੋ ਗਿਆ 15 ਦਰਖਾਸਤਾਂ 15 ਐ 13 ਪੀੜ ਦੇ ਇੱਕ ਦਰਖਾਸਤ ਵਿੱਚ ਹੀ ਨੇ ਤੇ ਦੰਦਰਖਾਸਤਾਂ ਐਕਸਟਰਾ ਜਿਵੇਂ ਬੰਦੀ ਮੈਂ ਸਾਰੇ ਦੇ ਬਿਆਨ ਲਿਖ ਰਿਹਾ ਹਾਂ ਤੇ ਜੋ ਵੀ ਹਲਾ ਸਾਹਮਣੇ ਆਉਣਗੇ ਉਹ ਦੱਬ ਕੇ ਇੱਕ ਦੋ ਦਿਨਾਂ ਦੀ ਰਿਪੋਰਟ ਸਬਮਿਟ ਕਰਾਂ ਕਿੰਨੇ ਜਣਾਂ ਦੇ ਖਿਲਾਫ ਕੰਪਲੇਨਟ ਕੀਤੀ ਇਹਨਾਂ ਨੇ ਕਪਰੇਡ ਕੋਲ 4 ਜਣਾਂ ਦੇ ਖਿਲਾਫ 4 ਜਣਾਂ ਦੇ ਦੋ ਦਿਨਾਂ ਨਾਲ ਜਣ ਖਤੇ ਹੋਈ ਲਗਾਏ ਨੇ ਇਹ ਬਿਆਨ ਉਹਨਾਂ ਨੇ ਲਿਖਾਏ ਨਹੀਂ ਇਹਨਾਂ ਵਿੱਚ ਅੱਛਾ ਜੀ ਕਿੰਨੇ ਲੋਕਾਂ ਦਾ ਲੱਗੇ ਹੋਏ ਹਾਂਜੀ ਕਿੰਨੇ ਦੇ ਲੋਕਾਂ ਦਾ ਲੱਗੇ ਹੋਏ ਇੱਕ ਕੋਲ 18 ਕਮੇਟ ਮੇਰੇ ਕੋਲ ਪੀੜਤਾ ਇਹਨਾਂ ਦਾ ਕਿੰਨੀ ਅਮਾਉਂਟ ਕਿੰਨੀ ਦੱਸੀ ਗਈ ਇਹਨਾਂ ਵੱਲ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਸੀਂ ਮੈਂ ਬਿਆਨ ਲੈਣ ਦੋਵਾਂ ਤਰ੍ਹਾਂ ਨੂੰ ਪੁੱਛਾਂ ਹਾਂ ਕਿ ਕੀ ਕੀਤਾ ਕੀਤਾ ਜਾ ਰਿਹਾ ਪਾ ਕੋਈ ਆਦਮੀ ਜੇ ਫੀਟ ਦੇ ਦੇ ਹਾਜ਼ਰ ਹੋਣ ਵਾਲੇ ਬਾਕੀ ਆ ਉਹਨਾਂ ਦੀ ਵੇਟ ਕੀਤੀ ਜਾ ਰਹੀ ਹੈ ਬਹੁਤ ਮਤਲਬ ਰੱਖਦੇ ਨੇ ਦੂਜੀ ਪਾਰਟੀ ਦਾ ਸਬਰ ਕੋਇਆ ਤੁਹਾਡਾ ਜੀ ਹਾਂ ਬਿਲਕੁਲ ਉਹਨੇ ਬਿਆਨ ਹੋ ਗਿਆ ਉਹਨਾਂ ਦਾ ਕੀ ਕਹਿਣਾ ਜੀ ਉਹ ਕਿਤੇ ਆਪਣਾ ਆਪਣਿਆ ਨੋੜੀ ਦੱਸ ਦਿੰਦੇ ਨੇ ਜੀ ਤਾਂ ਬਾਕੀ ਜੋ ਸਲਾ ਸਾਹਮਣੇ ਉਹਨਾਂ ਦੇ ਦਸਤਾਵੇਜ਼ ਪੁੱਤਾਂ ਮਿਲਦਾ ਹੈ ਇਹਨਾਂ ਦੇ ਕੋਲ ਜੀ ਉਹਨਾਂ ਦੇ ਚੈੱਕ ਵੀ ਨਹੀਂ ਇਹਨਾਂ ਦੇ ਕੋਲ ਸਾਰੀ ਡਿਟੇਲ ਵੀ ਹੈ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਉਹਨਾਂ ਨੇ ਉਹ ਇਹ ਤੇ ਵਿਦਵਾਨੀ ਜੇ ਚੈੱਕ ਹੈਗੇ ਤੇ ਉਹਦੇ ਬਾਰੇ ਮੈਂ ਨਹੀਂ ਕੁਝ ਨਹੀਂ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਹੈ ਬਾਈ ਚੈੱਕ ਉਹਨਾਂ ਦੇ ਬੈਂਕ ਥਰੂ ਜਿਹੜੀ ਟਰਾਂਸਫਰ ਹੋਈ ਹੈ ਉਹ ਸਾਰੇ ਸਬੂਤ ਇਹਨਾਂ ਕੋਲ ਆ ਗਏ ਆ ਹਾਂਜੀ ਆ ਪੇਸ਼ ਕਰਨ ਮੇਰੇ ਕੋਲ ਮੈਂ ਵੈਸੇ ਚੈੱਕ ਕਰਾਂਗਾ ਸਬੂਤ ਇਹਨਾਂ ਦਾ ਕਰਾਂਗੇ ਠੀਕ ਠੀਕ